ਨਛੱਤਰ ਦੇ ਨਾਵਲ ਕੈਂਸਰ ਟਰੇਨ ਦਾ ਅਗਲਾ ਕਾਂਡ ਚਾਰ। ਡੈਡੀ ਕੁਝ ਲੁਕੋ ਰਿਹਾ ਹੈ। ਉਸ ਦਿਨ ਜੂਨ ਮਹੀਨੇ ਦੀ ਤੇਜ਼ ਧੁੱਪ ਵਿੱਚ ਵਿਹੜੇ ਅੰਦਰ ਤੇਜ਼-ਤੇਜ਼ ਚੱਕਰ ਕੱਢ ਰਹੇ ਡੈਡੀ ਬਾਰੇ ਸੋਚ ਨਿਰਮਲ ਨੇ ਆਪਣੇ ਸਿਰਹਾਣੇ ਬੈਠੀ ਮੰਮੀ ਦੇ ਚਿਹਰੇ ਵੱਲ ਦੇਖ ਸੋਚਿਆ ਸੀ, ਮੰਮੀ ਵੀ ਖੁੱਲ੍ਹ ਕੇ ਕੋਈ ਗੱਲ ਨਹੀਂ ਕਰ ਰਹੀ। ਮੰਮੀ ਦਾ ਹੱਥ ਆਪਣੇ ਹੱਥ ਵਿੱਚ ਘੁੱਟ ਕੇ ਫੜਦਿਆਂ ਇਹ ਖਿਆਲ ਵੀ ਉਸ ਪਲ ਉਸਦੇ ਜ਼ਿਹਨ ਵਿੱਚ ਆਇਆ। ਉਸ ਦਿਨ ਉਹ ਰੋਜ਼ਾਨਾ ਦੀ ਤਰ੍ਹਾਂ ਠੀਕ-ਠਾਕ ਸਕੂਲ ਗਈ। ਸੱਤਵਾਂ ਪੀਰੀਅਡ ਪੀਟੀ ਦਾ ਸੀ। ਉਸ ਸਮੇਂ ਹੀ ਅਚਾਨਕ ਉਸ ਦੀਆਂ ਅੱਖਾਂ ਅੱਗੇ ਇੱਕਦਮ ਹਨੇਰਾ ਛਾ ਗਿਆ, ਜਿਵੇਂ ਅਚਾਨਕ ਹੀ ਬਿਜਲੀ ਚਲੀ ਜਾਣ ਕਾਰਨ ਹੋ ਜਾਂਦਾ ਹੈ। ਉਸ ਪਲ ਉਸ ਨੂੰ ਲੱਗਿਆ ਜਿਵੇਂ ਉਹ ਤੇਜ਼-ਤੇਜ਼ ਹਵਾ ਵਿੱਚ ਘੁੰਮ ਰਹੀ ਹੋਵੇ। ਉਹ ਜ਼ਮੀਨ ਉੱਤੇ ਆਪਣੇ ਪੈਰ ਟਿਕਾਉਣਾ ਤਾਂ ਚਾਹੁੰਦੀ ਸੀ, ਪਰ ਉਸ ਕੋਲੋਂ ਅਜਿਹਾ ਕੀਤਾ ਨਹੀਂ ਸੀ ਜਾ ਰਿਹਾ। ਅਖੀਰ ਉਹ ਚੱਕਰ ਖਾ ਕੇ ਭੁੰਜੇ ਡਿੱਗ ਪਈ। ਉਸ ਦੇ ਨਾਲ ਦੀਆਂ ਵਿਦਿਆਰਥਣਾਂ ਨੇ ਉਸ ਨੂੰ ਉਠਾ ਕੇ ਬਿਠਾਇਆ। ਡਰਾਇੰਗ ਰੂਮ ਲਾਗਲੀ ਟਾਹਲੀ ਹੇਠ ਲਿਜਾ ਉਸ ਦੇ ਮੂੰਹ ਉੱਤੇ ਪਾਣੀ ਦੇ ਛਿੱਟੇ ਮਾਰੇ। ਦੋ ਤਿੰਨ ਮਿੰਟ ਬਾਅਦ ਉਹ ਆਪਣੇ ਆਪ ਵਿੱਚ ਆਈ ਸੀ। ਪੀਟੀਆਈ ਅਤੇ ਨਿਰਮਲ ਦੀਆਂ ਸਹੇਲੀਆਂ ਉਸ ਨੂੰ ਭਾਂਤ-ਭਾਂਤ ਦੇ ਸਵਾਲ ਪੁੱਛ ਰਹੀਆਂ ਸਨ, ਪਰ ਉਸ ਨੂੰ ਖੁਦ ਵੀ ਪਤਾ ਨਹੀਂ ਸੀ ਲੱਗ ਰਿਹਾ ਕਿ ਉਸ ਨੂੰ ਕੀ ਹੋ ਗਿਆ। ਗਰਮੀ ਕਾਰਨ ਚੱਕਰ ਆ ਗਿਆ ਹੋਣਾ। ਉਸ ਦਿਨ ਦੀ ਤੇਜ਼ ਧੁੱਪ ਨੂੰ ਦੇਖ ਪੀਟੀਆਈ ਨੇ ਆਖਿਆ। ਨਿਰਮਲ ਦੀਆਂ ਦੋ ਸਹੇਲੀਆਂ ਉਸ ਨੂੰ ਘਰ ਛੱਡ ਆਈਆਂ। ਇਸ ਨੂੰ ਕਿਸੇ ਚੰਗੇ ਜਿਹੇ ਡਾਕਟਰ ਨੂੰ ਦਿਖਾਓ, ਨਾਜਰ ਨੂੰ ਸਕੂਲੇ ਹੀ ਬੁਲਾ ਪੀਟੀਆਈ ਨੇ ਨਿਰਮਲ ਬਾਰੇ ਸਲਾਹ ਦਿੱਤੀ। ਮੈਂ ਠੀਕ ਹਾਂ, ਕੁਝ ਨਹੀਂ ਹੋਇਆ ਮੈਨੂੰ, ਐਵੇਂ ਮਾੜਾ ਜਿਹਾ ਚੱਕਰ ਆ ਗਿਆ, ਫਿਰ ਕੀ ਹੋਇਆ। ਲਗਾਤਾਰ ਤਿੰਨ ਚਾਰ ਦਿਨ ਨਾਜਰ ਅਤੇ ਜਸਵੀਰ ਨੇ ਉਸ ਨੂੰ ਡਾਕਟਰ ਕੋਲ ਲੈ ਕੇ ਜਾਣ ਲਈ ਆਖਿਆ, ਪਰ ਨਿਰਮਲ ਨੇ ਕਿਸੇ ਦੀ ਗੱਲ ਨਹੀਂ ਸੀ ਮੰਨੀ। ਕੁਝ ਦਿਨਾਂ ਬਾਅਦ ਗੱਲ ਆਈ ਗਈ ਹੋਗੀ, ਪਰ ਇੱਕ ਦਿਨ ਵਿਹੜੇ ਵਿੱਚ ਤੁਰੀ ਫਿਰਦੀ ਨਿਰਮਲ ਨੂੰ ਫਿਰ ਚੱਕਰ ਆ ਗਿਆ। ਉਸ ਸਮੇਂ ਨਾਜਰ ਵੀ ਘਰ ਹੀ ਸੀ। ਉਸ ਨੇ ਭੁੰਜੇ ਡਿੱਗੀ ਪਈ ਨਿਰਮਲ ਨੂੰ ਭੱਜ ਕੇ ਚੁੱਕਿਆ ਤੇ ਕਮਰੇ ਅੰਦਰ ਚੱਲਦੇ ਛੱਤ ਵਾਲੇ ਪੱਖੇ ਹੇਠ ਲਿਆ ਪਾਇਆ। ਜਸਵੀਰ ਕੌਰ ਨੇ ਪਾਣੀ ਦਾ ਗਲਾਸ ਲਿਆ, ਉਸ ਦੇ ਬੁੱਲ੍ਹਾਂ ਨੂੰ ਲਾਇਆ। ਚਾਰ ਪੰਜ ਮਿੰਟਾਂ ਬਾਅਦ ਜਦੋਂ ਨਿਰਮਲ ਨੂੰ ਸੁਰਤ ਆਈ ਤਾਂ ਆਪਣੀ ਮੰਮੀ ਅਤੇ ਡੈਡੀ ਨੂੰ ਲਾਗੇ ਬੈਠੇ ਦੇਖ ਉਹ ਹੈਰਾਨੀ ਨਾਲ ਉਹਨਾਂ ਦੇ ਚਿਹਰਿਆਂ ਵੱਲ ਦੇਖਣ ਲੱਗ ਪਈ। ਕੀ ਹੋਇਆ ਪੁੱਤ? ਉੱਠ ਕੇ ਬੈਠ ਗਈ। ਨਿਰਮਲ ਨੂੰ ਬੁੱਕਲ ਵਿੱਚ ਲੈ ਜਸਵੀਰ ਨੇ ਪੁੱਛਿਆ। ਮੈਨੂੰ ਤਾਂ ਮੰਮੀ ਪਤਾ ਹੀ ਨਹੀਂ ਲੱਗਿਆ, ਤੁਰੇ ਜਾਂਦੇ ਜਾਂਦੇ ਅਚਾਨਕ ਹੀ ਅੱਖਾਂ ਅੱਗੇ ਹਨੇਰਾ ਜਿਹਾ ਛਾ ਗਿਆ। ਬੜੀ ਤੇਜ਼ੀ ਨਾਲ ਸਿਰ ਨੂੰ ਘੁਮੇਰ ਚੜ੍ਹੀ ਤੇ ਉਸ ਤੋਂ ਬਾਅਦ ਮੈਨੂੰ ਪਤਾ ਨਹੀਂ ਕੀ ਹੋਇਆ। ਆਪਣੀਆਂ ਮੋਟੀਆਂ-ਮੋਟੀਆਂ ਅੱਖਾਂ ਨਾਲ ਖਲਾਅ ਵਿੱਚ ਨੂੰ ਦੇਖਦਿਆਂ ਨਿਰਮਲ ਬੋਲੀ, ਇਹ ਦੂਜੀ ਵਾਰ ਹੋਇਆ, ਪਹਿਲਾਂ ਇੱਕ ਵਾਰ ਸਕੂਲੇ ਵੀ ਡਿੱਗ ਚੁੱਕੀ ਹੈ। ਇਸ ਨੂੰ ਕਿਸੇ ਚੰਗੇ ਜਿਹੇ ਡਾਕਟਰ ਨੂੰ ਦਿਖਾਓ। ਜਸਵੀਰ ਨੇ ਨਿਰਮਲ ਦੇ ਮੱਥੇ ਨੂੰ ਪਲੋਸਦਿਆਂ ਨਾਜਰ ਨੂੰ ਕਿਹਾ।
ਨੇੜੇ ਤੇੜੇ ਤਾਂ ਕੋਈ ਚੱਜ ਦਾ ਡਾਕਟਰ ਹੈ ਹੀ ਨਹੀਂ, ਕੱਲ੍ਹ ਸਵੇਰੇ ਬਠਿੰਡੇ ਲੈ ਕੇ ਚੱਲਾਂਗੇ। ਜਸਵੀਰ ਦੀ ਗੱਲ ਸੁਣ ਕੁਝ ਪਲ ਸੋਚਣ ਤੋਂ ਬਾਅਦ ਨਾਜਰ ਨੇ ਜਵਾਬ ਦਿੱਤਾ। ਉਸ ਤੋਂ ਅਗਲੇ ਦਿਨ ਨਾਜਰ ਅਤੇ ਜਸਵੀਰ ਉਸ ਨੂੰ ਬਠਿੰਡੇ ਲੈ ਗਏ। ਉਹਨਾਂ ਨੇ ਉੱਥੇ ਇੱਕ M B B S doctor ਕੋਲ ਨਿਰਮਲ ਨੂੰ ਦਿਖਾਇਆ। ਡਾਕਟਰ ਨੇ ਚੈੱਕ ਕਰਨ ਤੋਂ ਬਾਅਦ ਇੱਕ ਹਫ਼ਤੇ ਦੀ ਦਵਾਈ ਲਿਖ ਦਿੱਤੀ ਤੇ ਨਾਲ ਹੀ ਕੁਝ ਟੈਸਟ ਕਰਵਾਉਣ ਲਈ ਵੀ ਆਖਿਆ। ਡਾਕਟਰ ਸਾਹਿਬ, ਕੋਈ ਘਬਰਾਉਣ ਵਾਲੀ ਗੱਲ ਤਾਂ ਨਹੀਂ? ਉੱਥੋਂ ਤੁਰਨ ਤੋਂ ਪਹਿਲਾਂ ਨਾਜਰ ਨੇ ਡਾਕਟਰ ਨੂੰ ਪੁੱਛਿਆ। ਕੋਈ ਖਾਸ ਗੱਲ ਤਾਂ ਦਿਖਾਈ ਨਹੀਂ ਦਿੰਦੀ, ਪਰ ਕਮਜ਼ੋਰੀ ਲੱਗਦੀ ਹੈ। ਬਾਕੀ ਟੈਸਟਾਂ ਦੀਆਂ ਰਿਪੋਰਟਾਂ ਆਉਣ ਤੇ ਪਤਾ ਲੱਗੇਗਾ। ਜਵਾਬ ਦੇਣ ਲੱਗਿਆਂ ਡਾਕਟਰ ਦੇ ਚਿਹਰੇ ਉੱਤੇ ਕਿਸੇ ਖਾਸ ਤਰ੍ਹਾਂ ਦਾ ਕੋਈ ਪ੍ਰਭਾਵ ਨਾਜਰ ਨੂੰ ਦਿਖਾਈ ਨਹੀਂ ਸੀ ਦਿੱਤਾ। ਮੈਂ ਕੀ ਕੀ ਬਣਨਾ ਚਾਹਿਆ, ਕਿਹੜੇ ਕਿਹੜੇ ਸੁਪਨੇ ਦੇਖੇ, ਪਰ ਹੁਣ ਤਾਂ ਲੱਗਦਾ ਉਹਨਾਂ ਵਿੱਚੋਂ ਕੋਈ ਵੀ ਗੱਲ ਪੂਰੀ ਨਹੀਂ ਹੋਣੀ। ਆਪਣੇ ਚਿਹਰੇ ਅੰਦਰ ਫੈਲੇ ਹਨੇਰੇ ਵਿੱਚ ਗੁਆਚੀ ਬੈਠੀ ਨਿਰਮਲ ਸੋਚ ਰਹੀ ਸੀ। ਟੈਸਟ ਰਿਪੋਰਟਾਂ ਲੈ ਜਦੋਂ ਉਹ ਅੱਠਵੇਂ ਦਿਨ ਫਿਰ ਬਠਿੰਡੇ ਗਏ ਤਾਂ ਡਾਕਟਰ ਨੇ ਰਿਪੋਰਟਾਂ ਦੇਖ ਦਵਾਈਆਂ ਬਦਲ ਦਿੱਤੀਆਂ। ਡਾਕਟਰ ਸਾਹਿਬ, ਮੈਨੂੰ ਭੁੱਖ ਲੱਗਣੋਂ ਹਟ ਗਈ ਹੈ। ਰਾਤ ਵੇਲੇ ਕਦੇ-ਕਦੇ ਬੁਖਾਰ ਵੀ ਮਹਿਸੂਸ ਹੁੰਦਾ ਹੈ। ਨਿਰਮਲ ਨੇ ਡਾਕਟਰ ਨੂੰ ਇਹ ਗੱਲ ਵੀ ਦੱਸੀ। ਖੂਨ ਦੀ ਕਮੀ ਕਾਰਨ ਕਮਜ਼ੋਰੀ ਲੱਗਦੀ ਹੈ, ਇਹ ਦਵਾਈ ਖਾਓ, ਦੋ ਹਫ਼ਤੇ ਬਾਅਦ ਫਿਰ ਦਿਖਾਉਣਾ। ਡਾਕਟਰ ਦੀ ਆਖੀ ਗੱਲ ਸੁਣ ਉਹ ਇਸੇ ਆਸ ਨਾਲ ਘਰ ਵੱਲ ਤੁਰੇ ਕਿ ਦਵਾਈ ਖਾਣ ਤੋਂ ਬਾਅਦ ਨਿਰਮਲ ਬਿਲਕੁਲ ਠੀਕ ਹੋ ਜਾਏਗੀ। ਸਕੂਲ ਭਾਵੇਂ ਉਹ ਲਗਾਤਾਰ ਜਾਣ ਲੱਗ ਪਈ ਸੀ, ਪਰ ਪਹਿਲਾਂ ਵਾਂਗ ਪੜ੍ਹਾਈ ਵਿੱਚ ਉਸ ਦਾ ਮਨ ਨਹੀਂ ਸੀ ਖੁੱਭ ਰਿਹਾ। ਉਸ ਦੇ ਸੁਭਾਅ ਵਿੱਚ ਵੀ ਦਿਨੋਂ ਦਿਨ ਚਿੜਚਿੜਾਪਨ ਆਉਂਦਾ ਗਿਆ। ਨਿੱਕੀ ਨਿੱਕੀ ਗੱਲ ਤੇ ਹੀ ਉਸ ਨੂੰ ਗੁੱਸਾ ਆਉਣ ਲੱਗ ਪੈਂਦਾ। ਦਵਾਈ ਨਿਰਮਲ ਨੇ ਨਿਯਮ ਅਨੁਸਾਰ ਪੂਰੇ ਦੋ ਹਫ਼ਤੇ ਖਾਧੀ, ਪਰ ਫਿਰ ਵੀ ਉਸ ਦਾ ਭਾਰ ਦਿਨੋਂ ਦਿਨ ਘਟਦਾ ਗਿਆ। ਉਲਟਾ ਰਾਤਾਂ ਨੂੰ ਕਦੇ-ਕਦੇ ਬਹੁਤ ਜ਼ਿਆਦਾ ਪਸੀਨਾ ਵੀ ਆਉਣ ਲੱਗ ਪਿਆ। ਮੈਂ ਨਹੀਂ ਹੁਣ ਉਸ ਡਾਕਟਰ ਕੋਲ ਜਾਣਾ, ਕਿਸੇ ਹੋਰ ਨੂੰ ਦਿਖਾਓ। ਦੋ ਹਫ਼ਤੇ ਬੀਤ ਜਾਣ ਤੋਂ ਬਾਅਦ ਨਿਰਮਲ ਨੇ ਆਪਣੇ ਡੈਡੀ ਨੂੰ ਕਿਹਾ, ਦਿਮਾਗ ਦਾ ਐਕਸਰੇ ਕਰਵਾਓ, ਨਾਲ ਛਾਤੀ ਦਾ ਵੀ ਕਰਵਾ ਲੈਣਾ। ਅਗਲੀ ਵਾਰ ਜਦੋਂ ਉਹ ਨਿਰਮਲ ਨੂੰ ਕਿਸੇ ਹੋਰ ਡਾਕਟਰ ਕੋਲ ਲੈ ਕੇ ਗਏ ਤਾਂ ਪੁਰਾਣੀਆਂ ਰਿਪੋਰਟਾਂ ਦੇਖਣ ਅਤੇ ਨਿਰਮਲ ਦੁਆਰਾ ਦੱਸੇ ਬਿਮਾਰੀ ਦੇ ਲੱਛਣਾਂ ਨੂੰ ਸੁਣ ਡਾਕਟਰ ਬੋਲਿਆ ਸੀ, ਦਵਾਈਆਂ ਵੀ ਬਦਲ ਦਿੱਤੀਆਂ, ਅਗਲੇ ਹਫ਼ਤੇ ਟੈਸਟਾਂ ਦੀਆਂ ਰਿਪੋਰਟਾਂ ਲੈ ਕੇ ਆਉਣਾ। ਇਹ ਆਖ ਡਾਕਟਰ ਨੇ ਆਪਣੀ ਫੀਸ ਲੈ ਉਹਨਾਂ ਨੂੰ ਤੋਰ ਦਿੱਤਾ। ਪਰ ਅਗਲਾ ਪੂਰਾ ਹਫ਼ਤਾ ਦਵਾਈ ਖਾਣ ਤੋਂ ਬਾਅਦ ਵੀ ਨਿਰਮਲ ਦੀ ਸਿਹਤ ਵਿੱਚ ਕੋਈ ਫਰਕ ਨਾ ਪਿਆ। ਉਲਟਾ ਇੱਕ ਦੋ ਅਲਾਮਤਾਂ ਹੋਰ ਵਧ ਗਈਆਂ। ਰਾਤ ਸਮੇਂ ਉਹਨੂੰ ਸਾਹ ਲੈਣ ਵਿੱਚ ਔਖ ਹੋਣ ਲੱਗ ਪਈ। ਦਿਨ ਵਿੱਚ ਇੱਕ ਦੋ ਵਾਰ ਉਸ ਦਾ ਸਿਰ ਵੀ ਦਰਦ ਨਾਲ ਬੁਰੀ ਤਰ੍ਹਾਂ ਫਟਣ ਲੱਗ ਪਿਆ। ਤੁਸੀਂ ਕਿਸੇ ਵੱਡੇ ਹਸਪਤਾਲ ਦਿਖਾਓ ਕੁੜੀ ਨੂੰ।
ਇੱਕ ਦਿਨ ਖੇਤ ਲੱਗੀ ਮੋਟਰ ਵੱਲ ਨੂੰ ਜਾਂਦਿਆਂ ਜਰਨੈਲ ਮਿਲਿਆ ਤਾਂ ਗੱਲਾਂ-ਗੱਲਾਂ ਵਿੱਚ ਨਾਜਰ ਨੇ ਉਸ ਨੂੰ ਕੁੜੀ ਦੇ ਬਿਮਾਰ ਹੋਣ ਬਾਰੇ ਦੱਸਿਆ। ਕੁਝ ਸੋਚਣ ਤੋਂ ਬਾਅਦ ਜਰਨੈਲ ਨੇ ਉਸ ਨੂੰ ਇਹ ਸਲਾਹ ਦਿੱਤੀ, ਕਿਹੜੇ ਵੱਡੇ ਹਸਪਤਾਲ ਜਾਈਏ, ਬਠਿੰਡੇ ਤਾਂ ਕਈ ਚੱਕਰ ਮਾਰ ਆਏ ਹਾਂ। ਨਾਜਰ ਦੇ ਬੋਲਾਂ ਵਿਚਲੀ ਉਦਾਸੀ ਮਹਿਸੂਸ ਕਰ ਜਰਨੈਲ ਨੇ ਉਸ ਦੇ ਚਿਹਰੇ ਵੱਲ ਧਿਆਨ ਨਾਲ ਦੇਖਿਆ। ਮੇਰੀ ਮੰਨੋ ਤਾਂ ਕੁੜੀ ਨੂੰ ਲੁਧਿਆਣੇ ਓਸਵਾਲ ਹਸਪਤਾਲ 'ਚ ਦਿਖਾਓ ਜਾਂ ਚੰਡੀਗੜ੍ਹ ਲੈ ਜਾਓ। ਜਰਨੈਲ ਨੇ ਸੋਚ-ਸੋਚ ਕੇ ਨਾਜਰ ਨੂੰ ਇਹ ਗੱਲ ਦੱਸੀ। ਨਾਜਰ ਉਸ ਦੀ ਗੱਲ ਸੁਣ ਉਸ ਦੇ ਚਿਹਰੇ ਵੱਲ ਦੇਖਦਾ ਰਿਹਾ, ਜਿਵੇਂ ਉਸ ਨੂੰ ਕੋਈ ਗੱਲ ਨਾ ਔੜ ਰਹੀ ਹੋਵੇ। ਪਰ ਇਹ ਹਸਪਤਾਲ ਮਹਿੰਗੇ ਨੇ। ਫਿਰ ਜਰਨੈਲ ਆਪਣੇ ਆਪ ਹੀ ਦੁਬਾਰਾ ਬੋਲਿਆ, ਪਰ ਇਸ ਵਾਰ ਵੀ ਨਾਜਰ ਚੁੱਪ ਰਿਹਾ। ਤੁਸੀਂ ਕੁੜੀ ਨੂੰ ਬੀਕਾਨੇਰ ਲੈ ਜਾਓ, ਨਾਲੇ ਉਹ ਹਸਪਤਾਲ ਸਸਤਾ ਹੈ। ਨਾਜਰ ਨੂੰ ਦੇਖ ਜਰਨੈਲ ਫਿਰ ਬੋਲਿਆ। ਪਰ ਬੀਕਾਨੇਰ ਦੇ ਹਸਪਤਾਲ ਬਾਰੇ ਸੁਣਦਿਆਂ ਹੀ ਨਾਜਰ ਦੀਆਂ ਅੱਖਾਂ ਅੱਗੇ ਹਨੇਰਾ ਜਿਹਾ ਛਾ ਗਿਆ। ਕੁਝ ਪਲਾਂ ਲਈ ਜਿਵੇਂ ਉਸ ਨੂੰ ਦਿਖਾਈ ਦੇਣੋਂ ਹੀ ਹਟ ਗਿਆ ਹੋਵੇ। ਸੁਰਤ ਵਿੱਚ ਆਉਂਦਿਆਂ ਉਸ ਦੀਆਂ ਅੱਖਾਂ ਅੱਗੇ ਪਿੰਡ ਦੇ ਉਹਨਾਂ ਸਾਰੇ ਤੀਵੀਆਂ ਮਰਦਾਂ ਦੇ ਚਿਹਰੇ ਘੁੰਮ ਗਏ, ਜਿਹੜੇ ਪਿਛਲੇ ਵਰ੍ਹਿਆਂ ਦੌਰਾਨ ਬੀਕਾਨੇਰ ਦੇ ਹਸਪਤਾਲ ਗਏ ਸਨ। ਉਹਨਾਂ ਸਭ ਦੇ ਚਿਹਰੇ ਆਪਣੀਆਂ ਅੱਖਾਂ ਅੱਗੇ ਕਿਆਸ ਇੱਕ ਪਲ ਲਈ ਉਸ ਦੀ ਰੂਹ ਕੰਬ ਗਈ। ਉੱਥੇ ਗਏ ਸਾਰਿਆਂ ਨੂੰ ਹੀ ਤਾਂ ਨਹੀਂ ਇਹ ਬਿਮਾਰੀ ਹੁੰਦੀ। ਜਦੋਂ ਘਰ ਆ ਨਾਜਰ ਨੇ ਜਰਨੈਲ ਦੀ ਆਖੀ ਗੱਲ ਜਸਵੀਰ ਨਾਲ ਸਾਂਝੀ ਕੀਤੀ ਤਾਂ ਕੁਝ ਪਲਾਂ ਲਈ ਉਸਦੇ ਮਨ ਨੂੰ ਵੀ ਹੌਲ ਜਿਹਾ ਪਿਆ, ਪਰ ਆਪਣੇ ਮਨ ਨੂੰ ਸੰਭਾਲਦਿਆਂ ਉਹਦੇ ਮੂੰਹੋਂ ਇਹ ਬੋਲ ਨਿਕਲੇ। ਜਸਵੀਰ ਦੀ ਆਖੀ ਗੱਲ ਸੁਣ ਨਾਜਰ ਨੇ ਵੀ ਆਪਣੇ ਆਪ ਨੂੰ ਤਸੱਲੀ ਦਿੱਤੀ, ਪਰ ਅੰਦਰੋਂ ਕਿਤੇ ਉਸ ਦਾ ਚਿੱਤ ਬਹੁਤ ਡਰਿਆ ਹੋਇਆ ਸੀ। ਜਦੋਂ ਨਾਜਰ ਅਤੇ ਜਸਵੀਰ ਨਿਰਮਲ ਨੂੰ ਬੀਕਾਨੇਰ ਦੇ ਹਸਪਤਾਲ ਲੈ ਕੇ ਗਏ ਤਾਂ ਉੱਥੋਂ ਦੇ ਡਾਕਟਰਾਂ ਨੇ ਨਵੇਂ ਸਿਰੋਂ ਨਿਰਮਲ ਦੇ ਸਰੀਰ ਦੇ ਸਾਰੇ ਟੈਸਟ ਕੀਤੇ। ਚਾਰ ਪੰਜ ਦਿਨ ਉੱਥੇ ਰੁਕਣ ਤੋਂ ਬਾਅਦ ਜਿਹੜੀ ਰਿਪੋਰਟ ਡਾਕਟਰਾਂ ਨੇ ਨਾਜਰ ਨੂੰ ਦੱਸੀ, ਉਸ ਨੂੰ ਸੁਣਦਿਆਂ ਹੀ ਨਾਜਰ ਦੇ ਪੈਰਾਂ ਹੇਠਲੀ ਜ਼ਮੀਨ ਖਿਸਕ ਗਈ। ਪਲ ਦੀ ਪਲ ਉਸ ਨੂੰ ਲੱਗਿਆ ਜਿਵੇਂ ਉਹ ਕਿਸੇ ਹਨੇਰੇ ਖੂਹ ਵਿੱਚ ਹੇਠਾਂ ਹੀ ਹੇਠਾਂ ਲਹਿੰਦਾ ਜਾ ਰਿਹਾ ਹੋਵੇ। Blood cancer. ਕੁਝ ਪਲਾਂ ਬਾਅਦ ਜਦੋਂ ਨਾਜਰ ਆਪਣੇ ਆਪ ਵਿੱਚ ਆਇਆ ਤਾਂ ਡਾਕਟਰ ਦੇ ਮੂੰਹੋਂ ਸੁਣੇ ਸ਼ਬਦਾਂ ਨੂੰ ਮੁੜ ਉਸਨੇ ਆਪਣੇ ਮਨ ਵਿੱਚ ਦੁਹਰਾਇਆ ਕਿ ਫੁੱਲ ਵਰਗੀ ਜਵਾਕੜੀ ਨੂੰ ਵੀ ਇਹ ਬਿਮਾਰੀ ਹੋ ਸਕਦੀ ਹੈ। ਡਾਕਟਰ ਦੀ ਦੱਸੀ ਗੱਲ ਉੱਤੇ ਨਾਜਰ ਨੂੰ ਯਕੀਨ ਨਹੀਂ ਸੀ ਆ ਰਿਹਾ। ਬੀਕਾਨੇਰੋਂ ਗੱਡੀ ਵਿੱਚ ਬੈਠ ਪਿੰਡ ਆਉਣ ਤੱਕ ਨਾਜਰ ਨੇ ਡਾਕਟਰ ਵੱਲੋਂ ਦੱਸੀ ਬਿਮਾਰੀ ਬਾਰੇ ਨਾ ਤਾਂ ਨਿਰਮਲ ਨੂੰ ਕੋਈ ਦੱਸਿਆ ਤੇ ਨਾ ਹੀ ਜਸਵੀਰ ਨਾਲ ਕੋਈ ਗੱਲ ਸਾਂਝੀ ਕੀਤੀ। ਡਾਕਟਰ ਨੇ ਇਹੋ ਜਿਹੀ ਕਿਹੜੀ ਬਿਮਾਰੀ ਦੱਸਤੀ ਜਿਹੜਾ ਸਾਡੇ ਨਾਲ ਗੱਲ ਵੀ ਨਹੀਂ ਕਰਦਾ?
ਬਠਿੰਡੇ ਸਟੇਸ਼ਨ ਉੱਤੇ ਗੱਡੀ ਪਹੁੰਚਣ ਤੱਕ ਸਾਰੀ ਰਾਤ ਜਸਵੀਰ ਇਹੋ ਸੋਚਦੀ ਰਹੀ, ਪਰ ਨਾਜਰ ਨੇ ਉਹਨਾਂ ਨਾਲ ਕੋਈ ਫਾਲਤੂ ਗੱਲ ਨਹੀਂ ਸੀ ਕੀਤੀ। ਜਸਵੀਰ ਦੀ ਇੱਕ ਪਲ ਲਈ ਵੀ ਅੱਖ ਨਾ ਲੱਗੀ ਤੇ ਉਸਨੇ ਵਿੱਚ ਵਿੱਚ ਦੀ ਦੋ ਕੁ ਵਾਰ ਨਾਜਰ ਤੋਂ ਨਿਰਮਲ ਦੀ ਬਿਮਾਰੀ ਬਾਰੇ ਪੁੱਛਿਆ। ਓਏ ਨਹੀਂ, ਸਭ ਠੀਕ ਹੋ ਜੂ। ਪਰ ਇਹਨਾਂ ਗਿਣਤੀ ਦੇ ਬੋਲਾਂ ਦੇ ਆਖਣ ਤੋਂ ਬਾਅਦ ਹੋਰ ਕੁਝ ਵੀ ਨਾਜਰ ਕੋਲੋਂ ਦੱਸਿਆ ਨਾ ਗਿਆ। ਪਿੰਡ ਪਹੁੰਚਣ ਤੇ ਵੀ ਨਾਜਰ ਚਾਰ ਪੰਜ ਦਿਨ ਤਾਂ ਨਾ ਖੇਤ ਗਿਆ, ਨਾ ਹੀ ਨਿਰਮਲ ਦੀ ਬਿਮਾਰੀ ਬਾਰੇ ਮਾਵਾਂ ਧੀਆਂ ਵਿੱਚੋਂ ਕਿਸੇ ਨਾਲ ਕੋਈ ਗੱਲ ਕੀਤੀ। ਨਿਰਮਲ ਦੀ ਖਬਰ ਲੈਣ ਆਈਆਂ ਆਂਢ ਗੁਆਂਢ ਦੀਆਂ ਔਰਤਾਂ ਦੇ ਪੁੱਛਣ ਤੇ ਵੀ ਜਸਵੀਰ ਕੌਰ ਉਹਨਾਂ ਨੂੰ ਢੰਗ ਸਿਰ ਜਵਾਬ ਨਾ ਦੇ ਸਕੀ। ਨਾਜਰ ਦੇ ਚੁੱਪਚਾਪ ਤੁਰੇ ਫਿਰਦੇ ਹੋਣ ਤੇ ਉਹ ਨਿਰਮਲ ਦੀ ਬਿਮਾਰੀ ਬਾਰੇ ਫਿਕਰਮੰਦ ਤਾਂ ਬਹੁਤ ਹੋ ਗਈ, ਪਰ ਚੰਗੀ ਤਰ੍ਹਾਂ ਪਤਾ ਉਸ ਨੂੰ ਵੀ ਨਹੀਂ ਸੀ ਲੱਗ ਰਿਹਾ। ਨਿਰਮਲ ਦੇ ਨਾਲ ਪੜ੍ਹਦੀਆਂ ਕੁਝ ਵਿਦਿਆਰਥਣਾਂ ਅਤੇ ਸਕੂਲ ਅਧਿਆਪਕਾਵਾਂ ਦੇ ਨਾਲ ਸਾਇੰਸ ਮਾਸਟਰ ਵਰਮਾ ਵੀ ਨਿਰਮਲ ਦੀ ਖਬਰ ਲੈਣ ਉਹਨਾਂ ਦੇ ਘਰ ਆਏ। ਲਿਊਕੀਮੀਆ। ਖਬਰ ਲੈਣ ਆਏ ਸਾਇੰਸ ਮਾਸਟਰ ਨੇ ਬੀਕਾਨੇਰ ਵਾਲੇ ਹਸਪਤਾਲ ਵਾਲੀ ਫਾਈਲ ਦੇਖ ਉਹਨਾਂ ਵੱਲੋਂ ਡਾਇਗਨੋਸ ਕੀਤੀ ਬਿਮਾਰੀ ਦਾ ਨਾਂ ਪੜ੍ਹ ਪਲ ਦੀ ਪਲ ਹੈਰਾਨੀ ਨਾਲ ਪਹਿਲਾਂ ਨਿਰਮਲ ਦੇ ਪੀਲੇ ਪੈ ਗਏ ਚਿਹਰੇ ਵੱਲ ਤੇ ਫਿਰ ਨਾਲ ਆਈਆਂ ਅਧਿਆਪਕਾਵਾਂ ਵੱਲ ਦੇਖਿਆ। ਰਿਪੋਰਟਾਂ ਪੜ੍ਹਦਿਆਂ ਬਿਮਾਰੀ ਦਾ ਨਾਂ ਸੁੱਤੇ ਸੁਭਾਅ ਉਸ ਦੇ ਬੁੱਲ੍ਹਾਂ ਵਿੱਚੋਂ ਨਿਕਲ ਗਿਆ, ਜਿਸ ਨੂੰ ਸਾਰੀਆਂ ਅਧਿਆਪਕਾਵਾਂ ਨੇ ਸਾਫ਼-ਸਾਫ਼ ਸੁਣਿਆ। ਸਾਇੰਸ ਮਾਸਟਰ ਨੂੰ ਇਸ ਤਰ੍ਹਾਂ ਆਪਣੇ ਵੱਲ ਦੇਖ ਪਲ ਦੀ ਪਲ ਸਭ ਦੇ ਚਿਹਰਿਆਂ ਉੱਤੇ ਉਦਾਸੀ ਛਾ ਗਈ। ਕੁਛ ਤਾਂ ਹੈ। ਅਚਾਨਕ ਹੀ ਸਭ ਨੂੰ ਇੱਕ ਪਲ ਲਈ ਚੁੱਪ ਹੋ ਗਏ ਦੇਖ ਬਿਸਤਰੇ ਉੱਤੇ ਉੱਠ ਕੇ ਬੈਠ ਉਹਨਾਂ ਸਭਨਾਂ ਵੱਲੋਂ ਪੁੱਛੀਆਂ ਗੱਲਾਂ ਦਾ ਜਵਾਬ ਦਿੰਦੀ ਨਿਰਮਲ ਵੀ ਉਹਨਾਂ ਵੱਲ ਦੇਖਣ ਲੱਗ ਪਈ। ਰੱਬ ਭਲੀ ਕਰੇ। ਉੱਥੋਂ ਉੱਠ ਕੇ ਤੁਰਨ ਲੱਗਿਆਂ ਸਾਇੰਸ ਮਾਸਟਰ ਦੇ ਮੂੰਹੋਂ ਨਿਕਲੇ ਇਹ ਸ਼ਬਦ ਨਿਰਮਲ ਦੇ ਨਾਲ ਹੀ ਉਹਨਾਂ ਦੇ ਲਾਗੇ ਖੜ੍ਹੀ ਜਸਵੀਰ ਕੌਰ ਦੇ ਵੀ ਕੰਨੀਂ ਪਏ ਤਾਂ ਉਸਨੇ ਨਿਰਮਲ ਦੇ ਉਤਰੇ ਚਿਹਰੇ ਵੱਲ ਬੜੇ ਗੌਰ ਨਾਲ ਦੇਖਿਆ। ਮਾਸਟਰ ਜੀ, ਕੀ ਲਿਖਿਆ ਹੈ ਰਿਪੋਰਟ 'ਚ? ਉਹਨਾਂ ਸਾਰਿਆਂ ਦੇ ਕਮਰੇ ਵਿੱਚੋਂ ਨਿਕਲਦਿਆਂ ਹੀ ਜਸਵੀਰ ਕੌਰ ਨੇ ਵਿਹੜੇ ਵਿਚਕਾਰ ਜਾ ਖੜ੍ਹੇ ਸਾਇੰਸ ਮਾਸਟਰ ਲਾਗੇ ਪਹੁੰਚ ਬਹੁਤ ਹੀ ਡਰੇ ਡਰੇ ਜਿਹੇ ਪੁੱਛਿਆ, ਤੁਹਾਨੂੰ ਨਹੀਂ ਪਤਾ? ਮੈਂ ਮਾਤੜ ਤਾਂ ਅਨਪੜ੍ਹ ਹਾਂ, ਜਦੋਂ ਦੇ ਬੀਕਾਨੇਰੋਂ ਆਏ ਹਾਂ। ਨਿਰਮਲ ਦਾ ਡੈਡੀ ਤਾਂ ਸਾਡੇ ਨਾਲ ਕੋਈ ਗੱਲ ਹੀ ਨਹੀਂ ਕਰਦਾ। ਇਹ ਗੱਲ ਦੱਸਦੀ ਜਸਵੀਰ ਕੌਰ ਨੂੰ ਦੇਖ ਸਾਇੰਸ ਮਾਸਟਰ ਦੇ ਲਾਗੇ ਖੜ੍ਹੀਆਂ ਅਧਿਆਪਕਾਵਾਂ ਨੂੰ ਲੱਗਿਆ ਜਿਵੇਂ ਉਸ ਦੀਆਂ ਭਰ ਆਈਆਂ ਅੱਖਾਂ ਕਿਸੇ ਵੀ ਪਲ ਛਲਕ ਜਾਣਗੀਆਂ। ਕੁੜੀ ਨੂੰ ਤਾਂ ਭਾਈ ਖੂਨ ਦਾ ਕੈਂਸਰ ਆ। ਪਹਿਲਾਂ ਤਾਂ ਸਾਇੰਸ ਮਾਸਟਰ ਦਾ ਮਨ ਕੀਤਾ ਕਿ ਉਹ ਵੀ ਬਿਮਾਰੀ ਬਾਰੇ ਚੁੱਪ ਹੀ ਰਹੇ, ਪਰ ਜਸਵੀਰ ਕੌਰ ਦਾ ਰੂੰ ਰੂੰ ਕਰਦਾ ਚਿਹਰਾ ਦੇਖ ਉਸ ਦੇ ਮੂੰਹੋਂ ਮੱਲੋ ਮੱਲੀ ਸੱਚ ਬੋਲਿਆ ਗਿਆ।
ਸਾਇੰਸ ਮਾਸਟਰ ਦੇ ਮੂੰਹੋਂ ਨਿਕਲੇ ਸ਼ਬਦ ਸੁਣ ਜਸਵੀਰ ਕੌਰ ਵਾਂਗ ਸਾਰੀਆਂ ਅਧਿਆਪਕਾਵਾਂ ਦੇ ਚਿਹਰਿਆਂ ਉੱਤੇ ਪਲਿੱਤਣ ਛਾ ਗਈ। ਔਖੇ ਸੌਖੇ ਬਿਸਤਰੇ ਤੋਂ ਉੱਠ ਖਬਰ ਲੈਣ ਆਈਆਂ ਅਧਿਆਪਕਾਵਾਂ ਦੇ ਪਿੱਛੇ ਪਿੱਛੇ ਹੌਲੀ-ਹੌਲੀ ਤੁਰਦੀ ਕਮਰੇ ਦੇ ਦਰਵਾਜ਼ੇ ਲਾਗੇ ਆ ਖੜ੍ਹੀ ਨਿਰਮਲ ਨੇ ਵੀ ਸਾਇੰਸ ਮਾਸਟਰ ਦੇ ਮੂੰਹੋਂ ਨਿਕਲੇ ਇਹ ਬੋਲ ਸੁਣੇ, ਪਰ ਉਸ ਨੂੰ ਜ਼ਿਆਦਾ ਹੈਰਾਨੀ ਨਾ ਹੋਈ, ਕਿਉਂਕਿ ਉਸ ਨੂੰ ਤਾਂ ਬੀਕਾਨੇਰ ਦੇ ਹਸਪਤਾਲ ਜਾਣ ਸਮੇਂ ਹੀ ਆਪਣੀ ਬਿਮਾਰੀ ਬਾਰੇ ਸ਼ੱਕ ਹੋ ਗਿਆ ਸੀ। ਮੰਮੀ ਜੀ, ਤੁਸੀਂ ਐਂ ਹੁਣ ਮੂੰਹ ਕਿਉਂ ਲਟਕਾਇਆ? ਜਿੰਨੇ ਦਿਨ ਮੈਂ ਜਿਉਣਾ ਓਨੇ ਦਿਨ ਤਾਂ ਮੇਰੇ ਨਾਲ ਹੱਸੋ ਖੇਡੋ। ਸਕੂਲ ਦੀਆਂ ਅਧਿਆਪਕਾਵਾਂ ਤੇ ਵਿਦਿਆਰਥਣਾਂ ਦੇ ਚਲੇ ਜਾਣ ਤੋਂ ਬਾਅਦ ਜਸਵੀਰ ਕੌਰ ਉਸਦੇ ਮੰਜੇ ਲਾਗੇ ਆ ਕੇ ਖੜ੍ਹੀ ਹੋਈ ਤਾਂ ਨਿਰਮਲ ਨੇ ਆਪਣੇ ਚਿਹਰੇ ਉੱਤੇ ਜ਼ਬਰਦਸਤੀ ਮੁਸਕਰਾਹਟ ਲਿਆਉਂਦਿਆਂ ਇਹ ਗੱਲ ਆਖੀ ਤਾਂ ਉਹ ਧਾਹ ਮਾਰ ਕੇ ਨਿਰਮਲ ਦੇ ਗਲ ਲੱਗ ਹੁਬਕੀ ਹੁਬਕੀ ਰੋਣ ਲੱਗ ਪਈ। ਤੁਸੀਂ ਰੋਂਦੇ ਕਿਉਂ ਆ? ਨਿਰਮਲ ਨੇ ਆਪਣੀ ਮੰਮੀ ਦਾ ਅੱਥਰੂਆਂ ਨਾਲ ਭਿੱਜਿਆ ਚਿਹਰਾ ਆਪਣੇ ਹੱਥਾਂ ਵਿਚਕਾਰ ਫੜ ਕੇ ਪੂੰਝਿਆ। ਨਿਰਮਲ ਦੇ ਬੋਲ ਸੁਣਨ ਤੋਂ ਬਾਅਦ ਵੀ ਜਸਵੀਰ ਕੌਰ ਨੂੰ ਸਾਵਾਂ ਹੋਣ ਲਈ ਕਾਫੀ ਸਮਾਂ ਲੱਗ ਗਿਆ। ਉਸ ਦਿਨ ਤੋਂ ਬਾਅਦ ਤਾਂ ਜਸਵੀਰ ਕੌਰ ਅਤੇ ਨਾਜਰ ਉਸ ਨੂੰ ਖੁਸ਼ ਰੱਖਣ ਲਈ ਹਮੇਸ਼ਾ ਉਸ ਦੇ ਨੇੜੇ-ਨੇੜੇ ਘੁੰਮਦੇ ਫਿਰਦੇ, ਉਸ ਨਾਲ ਗੱਲ ਕਰਦੇ ਰਹਿੰਦੇ। ਭਾਵੇਂ ਅੰਦਰੋਂ ਉਹਨਾਂ ਦਾ ਮਨ ਬਹੁਤ ਦੁਖੀ ਸੀ, ਪਰ ਉਹ ਕੋਈ ਵੀ ਅਜਿਹਾ ਪ੍ਰਭਾਵ ਆਪਣੇ ਚਿਹਰੇ ਉੱਤੇ ਨਹੀਂ ਸੀ ਲਿਆਉਂਦੇ ਜਿਸ ਨਾਲ ਥੋੜ੍ਹਾ-ਥੋੜ੍ਹਾ ਚਹਿਕਣ ਲੱਗ ਪਈ ਉਹਨਾਂ ਦੀ ਪਿਆਰੀ ਜਿਹੀ ਚਿੜੀ ਦੇ ਮਨ ਨੂੰ ਦੁੱਖ ਪਹੁੰਚੇ। ਜਦੋਂ ਤੋਂ ਅਮਨ ਉਹਨਾਂ ਦੇ ਘਰ ਜਾਣ ਲੱਗਿਆ ਸੀ, ਉਦੋਂ ਤੋਂ ਨਿਰਮਲ ਹੋਰ ਵੀ ਹੱਸ-ਹੱਸ ਕੇ ਗੱਲਾਂ ਕਰਨ ਲੱਗ ਪਈ। ਭੈਣ ਮੇਰੀਏ, ਇਸ ਦੁਨੀਆ ਤੋਂ ਇੱਕ ਦਿਨ ਤਾਂ ਸਭ ਨੇ ਜਾਣਾ ਹੈ, ਪਰ ਜਿੰਨੇ ਦਿਨ ਉਸ ਨੂੰ ਜਿਉਣ ਲਈ ਮਿਲੇ ਨੇ ਉਹਨਾਂ ਨੂੰ ਤਾਂ ਚੰਗੀ ਤਰ੍ਹਾਂ ਜਿਉਵੇਂ। ਅਮਨ ਦੇ ਸਮਝਾਉਣ ਤੋਂ ਬਾਅਦ ਤਾਂ ਨਿਰਮਲ ਦੇ ਚਿਹਰੇ ਉੱਤੇ ਹਮੇਸ਼ਾ ਮੁਸਕਰਾਹਟ ਤੈਰਦੀ ਰਹਿੰਦੀ। ਅਮਨ ਜਦੋਂ ਵੀ ਉਹਨਾਂ ਦੇ ਘਰ ਜਾਂਦਾ ਤਾਂ ਉਹ ਹਮੇਸ਼ਾ ਕਹਾਣੀਆਂ ਦੀ ਕੋਈ ਕਿਤਾਬ ਜਾਂ ਨਾਵਲ ਉਸ ਤੇ ਪੜ੍ਹਨ ਲਈ ਲੈ ਕੇ ਜਾਂਦਾ। ਬਿਸਤਰੇ ਉੱਤੇ ਲੰਮੀ ਪਈ ਨਿਰਮਲ ਜਾਂ ਤਾਂ ਅਮਨ ਦੁਆਰਾ ਲਿਆਂਦੀ ਕਿਤਾਬ ਪੜ੍ਹਨ ਲੱਗ ਪੈਂਦੀ ਜਾਂ ਟੀਵੀ ਚਲਾ ਕੋਈ ਪ੍ਰੋਗਰਾਮ ਦੇਖ ਰਹੀ ਹੁੰਦੀ। ਨਾਜਰ ਖੇਤੀ ਦੇ ਕੰਮ ਵਿੱਚ ਵੀ ਰੁਚੀ ਦਿਖਾਉਣ ਲੱਗ ਪਿਆ ਸੀ, ਪਰ ਹਰ ਸਮੇਂ ਉਸ ਦਾ ਧਿਆਨ ਘਰ ਬੈਠੀ ਨਿਰਮਲ ਵੱਲ ਹੀ ਹੁੰਦਾ। ਜਸਵੀਰ ਕੌਰ ਹਮੇਸ਼ਾ ਉਸ ਦੇ ਆਸ-ਪਾਸ ਹੀ ਰਹਿੰਦੀ। ਥੋੜ੍ਹੇ-ਥੋੜ੍ਹੇ ਸਮੇਂ ਬਾਅਦ ਉਹ ਨਿਰਮਲ ਨਾਲ ਕੋਈ ਗੱਲ ਕਰ ਲੈਂਦੀ। ਅੰਮੀ ਜੀ, ਤੁਸੀਂ ਆਪਣੇ ਕੰਮਾਂ ਵੱਲ ਧਿਆਨ ਦਿਆ ਕਰੋ। ਮੈਨੂੰ ਜਦ ਵੀ ਕਿਸੇ ਚੀਜ਼ ਦੀ ਲੋੜ ਹੋਈ ਤਾਂ ਮੈਂ ਤੁਹਾਨੂੰ ਆਵਾਜ਼ ਮਾਰ ਲਵਾਂਗੀ। ਜਸਵੀਰ ਦੇ ਵਾਰ-ਵਾਰ ਕੁਝ ਨਾ ਕੁਝ ਪੁੱਛਦੇ ਰਹਿਣ ਕਾਰਨ ਕਈ ਵਾਰ ਨਿਰਮਲ ਵੀ ਖਿਝ ਜਾਂਦੀ। ਕਿਹੋ ਜਿਹੀ ਕੁੜੀ ਆ, ਆਪੇ ਤਾਂ ਕਹਿੰਦੀ ਆ ਮੇਰੇ ਨਾਲ ਹੱਸਿਆ ਖੇਡਿਆ ਕਰੋ। ਨਿਰਮਲ ਦੇ ਮੂੰਹੋਂ ਖਿਝੇ ਹੋਏ ਲਫ਼ਜ਼ਾਂ ਨੂੰ ਸੁਣ ਕੇ ਇੱਕ ਦਿਨ ਜਸਵੀਰ ਨੇ ਹੈਰਾਨ ਹੋ ਕੇ ਉਸ ਦੇ ਚਿਹਰੇ ਵੱਲ ਵੇਖਿਆ। ਮੇਰਾ ਮਤਲਬ ਆ, ਜਦੋਂ ਮੈਂ ਕੋਈ ਕਿਤਾਬ ਪੜ੍ਹ ਰਹੀ ਹੋਵਾਂ ਉਸ ਵੇਲੇ ਨਾ ਬੁਲਾਓ। ਪਰ ਗਲਤੀ ਦਾ ਅਹਿਸਾਸ ਹੋਣ ਤੇ ਨਿਰਮਲ ਨੇ ਆਪਣੀ ਮੰਮੀ ਦੇ ਹੈਰਾਨੀ ਭਰੇ ਚਿਹਰੇ ਵੱਲ ਮੁਸਕਰਾ ਕੇ ਦੇਖਿਆ।
ਖਾਣ ਪੀਣ ਲਈ ਜਿਹੜੀ ਚੀਜ਼ ਵੀ ਇਹ ਮੰਗੇ ਇਸ ਨੂੰ ਲੈ ਕੇ ਦਿਓ। ਜੇ ਨੇੜੇ ਤੇੜਿਓਂ ਨਹੀਂ ਮਿਲਦੀ ਤਾਂ ਮੈਨੂੰ ਦੱਸ ਦਿਓ। ਮੇਰਾ ਫੋਨ ਨੰਬਰ ਤੁਹਾਡੇ ਕੋਲ ਆ ਨਾ? ਇੱਕ ਦਿਨ ਘਰ ਆਏ ਅਮਨ ਨੇ ਨਿਰਮਲ ਕੋਲੋਂ ਉੱਠ ਵਿਹੜੇ ਵਿੱਚ ਖੜ੍ਹੇ ਨਾਜ਼ਰ ਨੂੰ ਇਹ ਗੱਲ ਆਖੀ। ਉਸ ਦਿਨ ਤੋਂ ਬਾਅਦ ਤਾਂ ਉਹਨਾਂ ਦੇ ਘਰ ਦੀ ਕਿਸੇ ਨੁੱਕਰੇ ਜਿਹੜੀ ਮਾੜੀ ਮੋਟੀ ਉਦਾਸੀ ਛਾਈ ਹੋਈ ਸੀ, ਉਹ ਵੀ ਕਿਧਰੇ ਉੱਡ ਗਈ। ਨਿਰਮਲ ਦੀ ਆਖੀ ਹਰ ਗੱਲ ਉੱਤੇ ਫੁੱਲ ਚੜ੍ਹਾਏ ਜਾਣ ਲੱਗੇ। ਘਰ ਅੰਦਰ ਕੋਈ ਵੀ ਅਜਿਹੀ ਗੱਲ ਨਹੀਂ ਸੀ ਕੀਤੀ ਜਾਂਦੀ ਜਿਸ ਦੇ ਕਰਨ ਤੇ ਨਿਰਮਲ ਦੇ ਮਨ ਤੇ ਕੋਈ ਬੁਰਾ ਪ੍ਰਭਾਵ ਪੈਣ ਦਾ ਡਰ ਹੋਵੇ। ਸਮੇਂ ਸਿਰ ਦਵਾਈ ਦੇਣ, ਉਸ ਦੇ ਖਾਣ ਪੀਣ ਅਤੇ ਉਸ ਦੇ ਕਮਰੇ ਅੰਦਰਲੇ ਮਾਹੌਲ ਨੂੰ ਚੰਗਾ ਬਣਾਏ ਰੱਖਣ ਦੀ ਹਰ ਸੰਭਵ ਕੋਸ਼ਿਸ਼ ਕੀਤੀ ਜਾਂਦੀ। ਬਹੁਤ ਅੱਛੇ, ਬੜੀ ਦਲੇਰ ਕੁੜੀ ਆ, ਇਸ ਤਰ੍ਹਾਂ ਹੀ ਹੱਸਦੀ ਖੇਡਦੀ ਰਹਿ। ਤੀਸਰੀ ਵਾਰ ਚੈੱਕਅਪ ਲਈ ਬੀਕਾਨੇਰ ਗਏ ਤਾਂ ਨਿਰਮਲ ਦੇ ਚਿਹਰੇ ਉੱਤੇ ਆਈ ਚਮਕ ਨੂੰ ਦੇਖ ਡਾਕਟਰ ਨੇ ਇਹ ਸ਼ਬਦ ਆਖੇ। ਉਸ ਤੋਂ ਪਹਿਲਾਂ ਦੋ ਵਾਰ ਜਦੋਂ ਉਹ ਨਿਰਮਲ ਦੀ ਮੈਡੀਕਲ ਚੈੱਕਅਪ ਲਈ ਗਏ ਤਾਂ ਦੋਵੇਂ ਵਾਰ ਹੀ ਨਿਰਮਲ ਦੇ ਮਾਪਿਆਂ ਦੇ ਨਾਲ ਉਸ ਦਾ ਆਪਣਾ ਚਿਹਰਾ ਵੀ ਬਹੁਤ ਹੀ ਮੁਰਝਾਇਆ ਹੋਇਆ ਹੁੰਦਾ ਸੀ। ਉਸ ਸਮੇਂ ਡਾਕਟਰ ਦੇ ਆਖੇ ਇਹ ਬੋਲ ਸੁਣਨ ਲਾਗੇ ਖੜ੍ਹੇ ਆਪਣੇ ਮੰਮੀ ਡੈਡੀ ਦੇ ਮੁਸਕਰਾਉਂਦੇ ਚਿਹਰਿਆਂ ਨੂੰ ਦੇਖ ਨਿਰਮਲ ਵੀ ਹਲਕਾ ਜਿਹਾ ਮੁਸਕਰਾਈ। ਰਾਤ ਅੱਧ ਨੂੰ ਢੁੱਕਣ ਲੱਗੀ ਸੀ, ਪਰ ਨਿਰਮਲ ਨੂੰ ਨੀਂਦ ਨਹੀਂ ਸੀ ਆ ਰਹੀ। ਕੁਝ ਸਮਾਂ ਪਹਿਲਾਂ ਹੀ ਉਸ ਦਾ ਪੂਰਾ ਪਿੰਡਾ ਪਸੀਨੇ ਨਾਲ ਤਰ ਹੋ ਗਿਆ ਸੀ। ਉੱਠ ਕੇ ਬੈਠਦਿਆਂ ਉਸਨੇ ਸਰ੍ਹਾਣੇ ਪਏ ਕੱਪੜੇ ਨਾਲ ਪਸੀਨਾ ਆਏ ਪਿੰਡੇ ਨੂੰ ਪੂੰਝਿਆ, ਪਰ ਉਸ ਨੂੰ ਪਤਾ ਨਹੀਂ ਸੀ ਲੱਗ ਰਿਹਾ ਕਿ ਕਦੇ-ਕਦੇ ਰਾਤ ਵੇਲੇ ਉਸ ਨੂੰ ਕੀ ਹੋ ਜਾਂਦਾ ਹੈ। ਸਰਦੀਆਂ ਦੀਆਂ ਕਈ ਰਾਤਾਂ ਨੂੰ ਵੀ ਉਸ ਨਾਲ ਇਸ ਤਰ੍ਹਾਂ ਕਈ ਵਾਰ ਵਾਪਰ ਚੁੱਕਿਆ ਸੀ। ਬਿਸਤਰੇ ਉੱਤੇ ਬੈਠਿਆਂ ਨਿਰਮਲ ਨੇ ਆਪਣੇ ਕਮਰੇ ਅੰਦਰ ਨਿਗਾਹ ਘੁਮਾ ਕੇ ਦੇਖਿਆ। ਉਸ ਦੀ ਮੰਮੀ ਸੁੱਤੀ ਪਈ ਲੱਗਦੀ ਸੀ। ਫਿਰ ਉਸ ਦੀ ਨਜ਼ਰ ਕਮਰੇ ਦੇ ਖੁੱਲ੍ਹੇ ਦਰਵਾਜ਼ੇ ਰਾਹੀਂ ਬਾਹਰ ਖਿੜਕੀ ਵਿੱਚ ਗਈ, ਜਿੱਥੇ ਡਏ ਮੰਜੇ ਉੱਤੇ ਉਸ ਦਾ ਡੈਡੀ ਪਿਆ ਹੋਵੇਗਾ। ਹਨੇਰਾ ਹੋਣ ਕਾਰਨ ਉਸ ਨੂੰ ਬਾਹਰਲੀ ਕੋਈ ਵੀ ਚੀਜ਼ ਦਿਖਾਈ ਨਾ ਦਿੱਤੀ, ਪਰ ਅੰਦਰ ਬੈਠੀ ਨਿਰਮਲ ਉਸ ਸਭ ਕੁਝ ਬਾਰੇ ਅੰਦਾਜ਼ੇ ਨਾਲ ਹੀ ਸੋਚ ਰਹੀ ਸੀ। ਉਸ ਸਮੇਂ ਨਿਰਮਲ ਦਾ ਮਨ ਕੀਤਾ ਕਿ ਉਹ ਉੱਠ ਕੇ ਬਾਹਰ ਵਿਹੜੇ ਵਿੱਚ ਕੁਝ ਸਮੇਂ ਲਈ ਘੁੰਮੇ, ਕਿਉਂਕਿ ਅੰਦਰ ਪਿਆਂ ਉਸ ਨੂੰ ਆਪਣਾ ਸਾਹ ਘੁੱਟਦਾ ਘੁੱਟਦਾ ਨਜ਼ਰ ਲੱਗ ਰਿਹਾ ਸੀ। ਕਿਤੇ ਮੰਮੀ ਨਾ ਜਾਗ ਉੱਠੇ, ਉਹ ਕੀ ਸੋਚੂ ਮੇਰੇ ਬਾਰੇ ਕਿ ਮੈਂ ਉਸ ਵੇਲੇ ਬਾਹਰ ਕੀ ਕਰ ਰਹੀ ਹਾਂ। ਇਹ ਸੋਚ ਉਸਨੇ ਬਾਹਰ ਜਾਣ ਦਾ ਖਿਆਲ ਛੱਡ ਦਿੱਤਾ। ਡੈਡੀ, ਮੈਂ ਤੇਰੀ ਮਜਬੂਰੀ ਸਮਝਦੀ ਹਾਂ। ਇਹ ਗੱਲ ਨਿਰਮਲ ਨੇ ਆਪਣੇ ਡੈਡੀ ਨੂੰ ਦੱਸਣੀ ਚਾਹੀ, ਕਿਉਂਕਿ ਦਵਾਈ ਨਾ ਮਿਲਣ ਦੀ ਜਿਹੜੀ ਗੱਲ ਉਸਨੇ ਪੂਰਾ ਦਿਨ ਬਾਹਰ ਰਹਿਣ ਤੋਂ ਬਾਅਦ ਹਨੇਰਾ ਹੋਣ ਤੇ ਘਰ ਆ ਕੇ ਹਰ ਰੋਜ਼ ਦੱਸੀ, ਉਸ ਦੇ ਸੱਚ ਬਾਰੇ ਨਿਰਮਲ ਨੂੰ ਪਤਾ ਸੀ। ਡੈਡੀ, ਕੀ ਹੋਇਆ ਜੇ ਮੇਰਾ ਕੋਈ ਵੀਰ ਹੈ ਨਹੀਂ? ਤੂੰ ਫਿਕਰ ਨਾ ਕਰ, ਮੈਨੂੰ ਪੜ੍ਹ ਲੈਣ ਦੇ, ਮੈਂ ਤੇਰਾ ਪੁੱਤ ਬਣ ਕੇ ਦਿਖਾਉਂਗੀ। ਸਮਾਜ ਵਿੱਚ ਮੁੰਡੇ ਕੁੜੀ ਦੇ ਫਰਕ ਬਾਰੇ ਜਦੋਂ ਨਿਰਮਲ ਨੂੰ ਸਮਝ ਆਈ ਤਾਂ ਉਸ ਸਮੇਂ ਤੋਂ ਹੀ ਇਹ ਗੱਲ ਪਤਾ ਨਹੀਂ ਕਿੰਨੀ ਵਾਰ ਉਸਨੇ ਆਪਣੇ ਆਪ ਨੂੰ ਹੀ ਸੁਣਾਈ। ਪਰ ਹੁਣ ਜਦੋਂ ਉਸ ਦੀ ਪੜ੍ਹਾਈ ਵਿੱਚ ਹੀ ਰੁਕ ਗਈ ਸੀ ਅਤੇ ਦੁਬਾਰਾ ਸ਼ੁਰੂ ਹੋਣ ਦੇ ਆਸਾਰ ਵੀ ਨਹੀਂ ਸਨ ਲੱਗ ਰਹੇ, ਤਾਂ ਮੁੰਡਾ ਬਣ ਆਪਣੇ ਬਾਪੂ ਦਾ ਸਹਾਰਾ ਬਣਨ ਵਾਲਾ ਵਿਚਾਰ ਉਸ ਨੂੰ ਆਪਣੇ ਅੰਦਰ ਹੀ ਦਮ ਤੋੜਦਾ ਲੱਗਿਆ। ਬਾਕੀ ਅਗਲੇ ਕਾਂਡ ਵਿੱਚ। ਧੰਨਵਾਦ।